ਅਤੇ ਲੜਕੀ ਦੀ ਆਵਾਜ਼ ਸੁਣੀ ਬਚਾਓ ਬਚਾਓ ਦੀ। ਮੈਂ ਥਾਣੇ ਤੋਂ ਭੱਜ ਕੇ ਬਾਹਰ ਗਿਆ ਅਤੇ ਮੈਂ ਬਿਨਾਂ ਸੋਚੇ, ਬਿਨਾਂ ਕਿਸੇ ਡਰ ਤੋਂ ਕਿ ਜਾਂ ਕਿ ਮੈਂ ਇਹੋ ਹੀ ਮਨ ਦੇ ਵਿੱਚ ਕਿ ਮੈਂ ਲੜਕੀ ਨੂੰ ਬਚਾ ਕੇ ਹੀ ਬਾਹਰ ਲਿਆਉਣਾ।
ਹੂੰ ਹੂੰ ਤਾਂ ਕੀ ਉਸ ਤੋਂ ਬਾਅਦ ਉਸ ਲੜਕੀ ਨੇ ਜਾਂ ਉਹਦੇ ਪਰਿਵਾਰਕ ਮੈਂਬਰਾਂ ਨੇ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਮੈਨੂੰ ਉੱਥੇ ਇੱਕ ਇੱਟ ਪਈ ਹੋਈ ਸੀ ਅਤੇ ਮੈਂ ਇੱਟ ਦੀ ਮਾਰੀ ਸ਼ੀਸ਼ੇ 'ਤੇ ਅਤੇ ਉਹ ਗੈਸ ਇੰਨੀ ਕੁ ਜ਼ਿਆਦਾ ਬਣੀ, ਉਹ ਸ਼ੀਸ਼ਾ ਤਾਂ ਟੁੱਟਾ ਨਹੀਂ ਪਰ ਇੱਟ ਬਹੁਤ ਜ਼ੋਰ ਮੇਰੇ ਮੋਢੇ 'ਤੇ ਵੀ ਵੱਜੀ ਹੈ।
ਹੂੰ
ਡਰਾਈਵਰ ਸਾਈਡ ਵਾਲੀ ਜਿਹੜੀ ਬਾਰੀ ਹੈ, ਉਹ ਮੈਂ ਰੋਡ ਦੇ ਨਾਲ ਨਾਲ ਉਹਨੂੰ ਧੱਕ ਕੇ ਖੋਲ੍ਹਿਆ ਅਤੇ ਉਹ ਜਿਹੜੀ ਲੇਡੀ ਸੀ ਉਹ ਬੇਹੋਸ਼ ਹੋਈ, ਉਹ ਨਾਲ ਹੀ ਜਦੋਂ ਬਾਰੀ ਖੁੱਲ੍ਹੀ ਆ ਤਾਂ ਥੱਲੇ ਡਿੱਗ ਪਈ।
ਹੂੰ
ਸਾਡੇ SHO ਸਾਹਿਬ ਨੇ ਵੇਖਿਆ ਕਿ ਤੇਰੇ ਬਲੱਡ ਲੱਗਾ ਹੋਇਆ ਯੂਨੀਫਾਰਮ ਨੂੰ, ਅਤੇ ਮੈਂ ਸਰ ਉੱਦਾਂ ਹੀ ਲੋਹੇ ਦੀਆਂ ਤਾਰ ਉੱਥੇ ਹੈਗੀਆਂ ਖਿਲਰੀਆਂ, ਉਹ ਵੱਜ ਗਈ ਹੋਣੀ ਆ।
ਹੂੰ
ਆਂਦੇ ਨਹੀਂ, ਤੂੰ ਯੂਨੀਫਾਰਮ ਆਪਣੀ ਖੋਲ੍ਹ। ਮੈਂ ਖੋਲ੍ਹ ਲਈ ਬਟਨ 'ਤੇ, ਆਂਦੇ ਕਿ ਤੇਰੇ ਗੋਲੀ ਲੱਗ ਗਈ ਆ।
ਹੂੰ ਹੂੰ। ਜੈ ਹਿੰਦ। behindthebadge ਦੀ ਇਸ ਸੀਰੀਜ਼ ਦੇ ਅੱਜ ਦੇ ਐਪੀਸੋਡ ਦੇ ਵਿੱਚ ਅੱਜ ਸਾਡੇ ਨਾਲ ਮੌਜੂਦ ਨੇ ਸੀਨੀਅਰ ਕਾਂਸਟੇਬਲ ਜੁਗਰਾਜ ਸਿੰਘ। ਜੁਗਰਾਜ, ਬਹੁਤ ਬਹੁਤ ਸਵਾਗਤ ਤੁਹਾਡਾ।
Thank you ਜੀ।
ਜੁਗਰਾਜ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਕੁਝ ਦੱਸੋ, ਆਪਣੀ ਪਰਸਨਲ ਲਾਈਫ ਬਾਰੇ ਔਰ ਡਿਪਾਰਟਮੈਂਟ ਕਦੋਂ ਜੁਆਇਨ ਕੀਤਾ ਉਸ ਬਾਰੇ ਸਾਡੇ ਵਿਊਅਰਸ ਨੂੰ ਦੱਸੋ।
ਹਾਂਜੀ, ਮੈਂ ਜੀ ਪਿੰਡ ਕੋਠਿਆਂ ਦਾ ਰਹਿਣ ਵਾਲਾ ਵਾਂ। ਸਾਡਾ ਛੋਟਾ ਜਿਹਾ ਕਸਬਾ ਪਿੰਡ ਹੈ ਜੀ ਇੱਕ, ਜਿੱਥੋਂ ਦੇ ਕਲਾਕਾਰ ਨੇ ਗੁਰਮੀਤ ਬਾਵਾ, ਜਿਨ੍ਹਾਂ ਦੇ ਨਾਂ ਨਾਲ ਜ਼ਿਆਦਾ ਮਸ਼ਹੂਰ ਪਿੰਡ ਕੋਠੇ ਵੱਜਦਾ ਜੀ। ਜੀ ਅਸੀਂ ਫੈਮਿਲੀ ਦੇ ਵਿੱਚ ਮੇਰੇ ਫਾਦਰ ਨੇ, ਮਦਰ ਨੇ। ਮੇਰੇ ਫਾਦਰ ਸਾਹਿਬ ਖੇਤੀਬਾੜੀ ਦਾ ਕੰਮ ਕਰਦੇ ਨੇ ਅਤੇ ਪਿੰਡ ਦੇ ਸਰਪੰਚ ਵੀ ਰਹਿ ਚੁੱਕੇ ਨੇ ਜੀ। ਅਸੀਂ ਚਾਰ ਭੈਣ ਭਰਾ ਵਾਂ, ਜਿਨ੍ਹਾਂ ਵਿੱਚ ਅਸੀਂ ਦੋ ਬ੍ਰਦਰ ਆ, ਦੋ ਭੈਣਾਂ ਨੇ। ਇੱਕ ਮੇਰਾ ਬੇਟਾ ਵਾ 4 ਸਾਲ ਦਾ ਜੀ, ਇੱਕ ਮੇਰੀ ਵਾਈਫ ਨੇ। ਅਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਿਆਲੀ ਕਲਾਂ ਤੋਂ ਪਲੱਸ 2 ਕੀਤੀ ਹੈ ਜੀ 2010 ਦੇ ਵਿੱਚ।
ਤੇ ਡਿਪਾਰਟਮੈਂਟ ਕਦੋਂ ਜੁਆਇਨ ਕੀਤਾ ਤੁਸੀਂ?
ਹਾਂਜੀ, ਮੈਂ ਡਿਪਾਰਟਮੈਂਟ ਦੇ ਵਿੱਚ ਜੀ 2011 ਦੇ ਵਿੱਚ ਜੁਆਇਨਿੰਗ ਕੀਤੀ ਹੈ ਜੀ।
ਓਕੇ। ਜੁਗਰਾਜ, ਸ਼ੁਰੂ ਤੋਂ ਹੀ ਤੁਹਾਡਾ ਪੰਜਾਬ ਪੁਲਿਸ ਹੀ ਜੁਆਇਨ ਕਰਨ ਦਾ ਇਰਾਦਾ ਸੀ ਜਾਂ ਕੋਈ ਹੋਰ ਪ੍ਰੋਫੈਸ਼ਨ ਜੁਆਇਨ ਕਰਨਾ ਚਾਹੁੰਦੇ ਸੀ?
ਹਾਂਜੀ, ਮੇਰੇ ਜੀ ਚਾਚਾ ਜੀ ਰਹੇ ਨੇ ਪੰਜਾਬ ਪੁਲਿਸ ਮਹਿਕਮੇ ਦੇ ਵਿੱਚ ਇਸ ਵਕਤ ਸਬ ਇੰਸਪੈਕਟਰ ਦੀ ਪੋਸਟ 'ਤੇ। ਮੈਂ ਤਾਂ ਜੀ ਜ਼ਿਆਦਾ ਉਹਨਾਂ ਨੂੰ ਦੇਖ ਦੇਖ ਕੇ ਮੇਰੇ ਮਨ ਦੇ ਵਿੱਚ ਇਹੋ ਸੀ ਕਿ ਮੈਂ ਮਹਿਕਮੇ ਦੇ ਵਿੱਚ ਆਵਾਂ, ਭਰਤੀ ਹੋਵਾਂ, ਕਿਉਂਕਿ ਜਦੋਂ ਮੈਂ ਸਕੂਲ ਜਾਂਦਾ ਸੀ ਤਾਂ ਉਹਨਾਂ ਨੂੰ ਜਦੋਂ ਯੂਨੀਫਾਰਮ ਪਾਉਂਦਿਆਂ ਦੇਖਣਾ ਤਾਂ ਮੈਨੂੰ ਇੱਕ ਵੱਖਰੀ ਜਿਹੀ ਫੀਲ ਮਹਿਸੂਸ ਹੋਣੀ ਕਿ ਪੰਜਾਬ ਪੁਲਿਸ ਮਹਿਕਮੇ ਦੀ ਟੌਰ ਜਿਹੀ ਦੀ ਪਤਾ ਲੱਗਣਾ ਕਿ ਟੌਰ ਬਹੁਤ ਆ।
ਹੂੰ
ਕਿ ਉਹਨਾਂ ਦੇ ਨਾਲ ਇੱਕ ਦੋ ਵਾਰੀ ਮੈਂ ਪਬਲਿਕ ਥਾਵਾਂ 'ਤੇ ਵੀ ਗਿਆ ਵਾਂ, ਮਤਲਬ ਪਬਲਿਕ ਨੇ ਬੜੇ ਪਿਆਰ ਨਾਲ ਬੁਲਾਉਣਾ ਵਾ ਉਹਨਾਂ ਨੂੰ, ਹਰ ਨੇ ਆਵਾਜ਼ ਮਾਰ ਕੇ ਆਣ ਕੇ ਮਿਲਣਾ ਵਾ।
ਹੂੰ
ਅਤੇ ਮੇਰੇ ਮਨ ਦੇ ਵਿੱਚ ਵੀ ਕੁਛ ਮਹਿਸੂਸ ਹੋਣੀ ਕਿ ਜੇ ਪੰਜਾਬ ਪੁਲਿਸ ਦੀ ਜੇ ਇੰਨੀ ਟੌਰ ਆ ਤਾਂ ਮੇਰੇ ਵੀ ਮਤਲਬ ਮਨ ਦੇ ਵਿੱਚ ਆ ਗਿਆ ਕਿ ਮੈਂ ਵੀ ਪੰਜਾਬ ਪੁਲਿਸ ਮਹਿਕਮੇ ਦਾ ਇੱਕ ਹਿੱਸਾ ਬਣਾ ਜੀ।
ਹੂੰ।
ਜੁਗਰਾਜ, 31 ਜੈਨ 2025 ਨੂੰ ਤੁਸੀਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇੱਕ ਲੜਕੀ ਨੂੰ ਤੁਸੀਂ ਮੌਤ ਦੇ ਮੂੰਹ ਚੋਂ ਬਾਹਰ ਲੈ ਕੇ ਆਏ ਹੋ।
ਹਾਂਜੀ ਹਾਂਜੀ
ਥਾਣਾ ਕਿਲ੍ਹਾ ਲਾਲ ਸਿੰਘ ਦਾ ਇਨਸੀਡੈਂਟ ਹੈ ਇਹ। ਕੀ ਸੀ ਉਹ ਇਨਸੀਡੈਂਟ, ਉਹ ਪਲੀਜ਼ ਸਾਡੇ ਵਿਊਅਰਸ ਨਾਲ ਸ਼ੇਅਰ ਕਰੋ।
ਹਾਂਜੀ, 31 ਜਨਵਰੀ ਦੀ ਗੱਲ ਆ ਜੀ, ਮੈਂ ਥਾਣਾ ਕਿਲ੍ਹਾ ਲਾਲ ਸਿੰਘ ਡਿਊਟੀ 'ਤੇ ਸੀ ਉਸ ਮੌਕੇ 'ਤੇ। ਇਹ ਸਾਡੇ ਨਾਲ ਹੀ, ਬਿਲਕੁਲ ਥਾਣੇ ਦੇ ਨਾਲ ਹੀ ਨਹਿਰ ਲੰਘਦੀ ਆ, ਜਿੱਥੇ ਇੱਕ ਲੜਕੀ ਨੇ ਪੁਲ ਦੇ ਉੱਪਰੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ, ਕਿਉਂਕਿ ਰਾਤ 7:30 ਵਜੇ ਦਾ ਸਮਾਂ ਸੀ ਅਤੇ ਲੜਕੀ ਦੀ ਆਵਾਜ਼ ਸੁਣੀ ਬਚਾਓ ਬਚਾਓ ਦੀ। ਮੈਂ ਥਾਣੇ ਤੋਂ ਭੱਜ ਕੇ ਬਾਹਰ ਗਿਆ ਕਿ ਜਿੱਥੇ ਪੁਲ ਦੇ ਉੱਪਰ ਮੇਨ ਰਸਤਾ ਨਿਕਲਦਾ ਹੈ, ਪਬਲਿਕ ਬਹੁਤ ਜ਼ਿਆਦਾ ਇਕੱਠੀ ਹੋ ਗਈ ਸੀ, ਕਿਉਂਕਿ ਹਨੇਰੇ ਹਨੇਰੇ ਦੇ ਵਿੱਚ ਨਹਿਰ ਦੇ ਵਿੱਚ ਕੁਛ ਦਿਖਦਾ ਨਹੀਂ ਪਿਆ। ਪਬਲਿਕ ਨੇ ਫਿਰ ਰੌਲਾ ਪਾਇਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ ਨਹਿਰ ਦੇ ਵਿੱਚ, ਕਿਉਂਕਿ ਫਿਰ ਮੇਰੇ ਥਾਣਿਓਂ ਮੁਲਾਜ਼ਮ ਆਏ ਦੋ ਟਾਰਚ ਲੈ ਕੇ ਵੱਡੀ, ਉਹਨਾਂ ਨੇ ਟਾਰਚ ਮਾਰੀ ਨਹਿਰ ਦੇ ਵਿੱਚ, ਜਿਸ ਦੇ ਟਾਰਚ ਦੇ ਨਾਲ ਬਸ ਲੜਕੀ ਦੀਆਂ ਸਾਨੂੰ ਪਾਣੀ ਤੋਂ ਉੱਪਰ ਬਾਹਾਂ ਹੀ ਦਿਖਦੀਆਂ ਪਈਆਂ ਸੀ ਇਕੱਲੀਆਂ।
ਹੂੰ। ਓਕੇ। ਓਕੇ।
ਅਤੇ ਮੈਂ ਫਿਰ ਉਹ ਵਰਦੀ ਦੇ ਵਿੱਚ ਸੀ ਉਸ ਮੌਕੇ 'ਤੇ, ਮੈਂ ਬਿਨਾਂ ਸੋਚੇ, ਬਿਨਾਂ ਕਿਸੇ ਡਰ ਤੋਂ ਕਿ ਜਾਂ ਕਿ ਮੈਂ ਇਹੋ ਹੀ ਮਨ ਦੇ ਵਿੱਚ ਕਿ ਮੈਂ ਲੜਕੀ ਨੂੰ ਬਚਾ ਕੇ ਹੀ ਬਾਹਰ ਲਿਆਉਣਾ, ਅਤੇ ਮੈਂ ਉਸੇ ਟਾਈਮ ਬਿਨਾਂ ਡਰ ਤੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ।
ਹੂੰ। ਹੂੰ।
ਅਤੇ ਹਨੇਰਾ ਹੋਣ ਕਰਕੇ ਲੜਕੀ ਦਾ ਪਤਾ ਨਹੀਂ ਲੱਗਦਾ ਪਿਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਤੇਜ਼ ਸੀ ਨਹਿਰ ਦਾ।
ਹੂੰ।
ਅਤੇ ਜਦੋਂ ਲੜਕੀ ਜਦੋਂ ਦੇਖੀ ਉਦੋਂ ਕਿਸੇ ਹੋਰ ਜਗ੍ਹਾ ਸੀ, ਅਤੇ ਜਦੋਂ 10-15 ਮਿੰਟ ਮੈਨੂੰ ਲੱਗ ਗਏ ਨਹਿਰ ਦੇ ਵਿੱਚ ਲੱਭਦਾ, ਫਿਰ ਜਦੋਂ ਮੈਨੂੰ ਲੜਕੀ ਮਿਲ ਗਈ ਨਹਿਰ ਦੇ ਵਿੱਚ, ਕਿਉਂਕਿ ਉਹਦੇ ਬੋਡੀ ਦੇ ਵਿੱਚ ਸਾਰਾ ਪਾਣੀ ਭਰ ਚੁੱਕਾ ਸੀ, ਲੜਕੀ ਦਾ ਸਰੀਰ ਬਹੁਤ ਜ਼ਿਆਦਾ ਭਾਰਾ ਹੋ ਗਿਆ ਸੀ।
ਹੂੰ।
ਉਹਨੂੰ ਮੈਂ ਬਹੁਤ ਹੀ ਜ਼ਿਆਦਾ ਆਪਣੀ ਜ਼ੋਰ ਦੇ ਨਾਲ, ਹਿੰਮਤ ਦੇ ਨਾਲ ਉਹਨੂੰ ਲੜਕੀ ਨੂੰ ਕਿਨਾਰੇ 'ਤੇ ਲੈ ਕੇ ਆਇਆ। ਸਾਡੇ SHO ਸਾਹਿਬ ਵੀ ਮੌਕੇ 'ਤੇ ਹਾਜ਼ਰ ਸੀ। ਉਹਨਾਂ ਨੇ ਫਿਰ ਜਦੋਂ ਕਿਨਾਰੇ 'ਤੇ ਮੇਰੇ ਨਾਲ ਉਹਨਾਂ ਨੇ ਵੀ ਮਦਦ ਕਰਕੇ ਲੜਕੀ ਨੂੰ ਬਾਹਰ ਕੱਢਿਆ, ਜਿਸ ਨੂੰ ਲੜਕੀ ਨੂੰ ਅਸੀਂ ਆਪਣੀ ਗੱਡੀ ਸਰਕਾਰੀ ਦੇ ਵਿੱਚ ਲਾਗੇ ਨੇੜੇ ਜਿਹੜਾ ਸਰਕਾਰੀ ਹੋਸਪਿਟਲ ਦੇ ਵਿੱਚ ਉੱਥੇ ਪਹੁੰਚਾਇਆ ਗਿਆ, ਅਤੇ ਉੱਥੇ ਬਿਲਕੁਲ ਡਾਕਟਰਾਂ ਨੇ ਦੱਸਿਆ ਕਿ ਕੁੜੀ ਬਿਲਕੁਲ ਠੀਕ ਠਾਕ ਹੈ ਜੀ।
ਹੂੰ। ਤਾਂ ਕੀ ਉਸ ਤੋਂ ਬਾਅਦ ਉਸ ਲੜਕੀ ਨੇ ਜਾਂ ਉਹਦੇ ਪਰਿਵਾਰਕ ਮੈਂਬਰਾਂ ਨੇ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੇਰੇ ਸਵੇਰੇ ਅਗਲੇ ਦਿਨ ਜੀ ਸੁਬਾਹ 10 ਕੁ ਵਜੇ ਨਾ ਉਹਨਾਂ ਪਰਿਵਾਰ ਮੈਂਬਰ ਫੈਮਿਲੀ ਸਾਰੀ ਥਾਣੇ ਆਈ। ਉਹਨਾਂ ਨੇ ਆਉਂਦਿਆਂ ਪਹਿਲਾਂ ਤਾਂ ਮੇਰੇ ਬਾਰੇ ਪੁੱਛਿਆ ਕਿ ਮੁੰਡਾ ਜੁਗਰਾਜ ਆ, ਅਸੀਂ ਉਹਨੂੰ ਮਿਲਣਾ ਵਾ। ਅਤੇ ਉਹ ਸਾਰੀ ਪਰਿਵਾਰ ਦੀ ਫੈਮਿਲੀ ਮੇਰੇ ਕੋਲ ਆਈ। ਉਹਨਾਂ ਦੇ ਜਿੰਨੇ ਫੈਮਿਲੀ ਮੈਂਬਰ ਆਏ, ਉਹਨਾਂ ਨੇ ਇਕੱਲਾ ਇਕੱਲਾ ਮੇਰਾ ਆ ਕੇ ਬਹੁਤ ਸਤਿਕਾਰ ਕੀਤਾ, ਨਾਲੇ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਕਿ ਸਾਡੀ ਲੜਕੀ ਦੀ ਤੁਸੀਂ ਜਾਨ ਬਚਾਈ ਆ ਅਤੇ ਸਾਨੂੰ ਬਹੁਤ ਜ਼ਿਆਦਾ ਤੁਹਾਡੀ ਵਰਦੀ 'ਤੇ ਤੁਹਾਡੇ ਡਿਪਾਰਟਮੈਂਟ 'ਤੇ ਬਹੁਤ ਜ਼ਿਆਦਾ ਮਾਣ ਆ।
ਸਾਨੂੰ ਵੀ ਜੋ ਤੁਸੀਂ ਇੰਨਾ ਵਧੀਆ ਕੰਮ ਕੀਤਾ ਹੈ, ਬਹਾਦਰੀ ਵਾਲਾ ਕੰਮ ਕੀਤਾ, ਸਾਨੂੰ ਵੀ ਤੁਹਾਡੇ ਤੇ ਬਹੁਤ ਜ਼ਿਆਦਾ ਮਾਣ ਹੈ।
ਹਾਂਜੀ, thank you.
Yuvraj, swimming ਕਿੱਥੋਂ ਸਿੱਖੀ ਤੁਸੀਂ?
ਹਾਂਜੀ ਜੀ, ਸਾਡੇ ਪਿੰਡ ਦੇ ਲਾਗੇ ਛੋਟਾ ਜਿਹਾ ਇੱਕ ਨਹਿਰ ਵੀ ਕਹਿ ਦਈਦਾ, ਸੂਆ ਵੀ ਕਹਿ ਦਿੱਤਾ ਜਾਂਦਾ।
ਹਾਂਜੀ।
ਅਸੀਂ ਛੋਟੇ ਹੁੰਦਿਆਂ ਹੀ ਉੱਥੇ ਨਹਿਰ 'ਚ ਹੀ ਨਹਾਉਂਦੇ ਰਹੇ ਹਾਂ ਅਤੇ ਉੱਥੋਂ ਹੀ ਵੱਡੇ ਹੋਏ ਹਾਂ, ਅਤੇ ਉੱਥੋਂ ਹੀ ਸਾਨੂੰ ਪਾਣੀ ਤੋਂ ਤਾਂ ਡਰ ਨਹੀਂ ਲੱਗਦਾ, ਕਿਉਂਕਿ ਨਹਿਰ ਦੇ ਛੋਟੇ ਛੋਟੇ ਹੁੰਦਿਆਂ ਨਹਾਉਂਦੇ ਰਹੇ ਹਾਂ। ਉੱਥੋਂ ਹੀ ਅਸੀਂ ਕਿਸੇ ਕੋਲ ਟ੍ਰੇਨਿੰਗ ਨਹੀਂ ਲਈ ਅਤੇ ਬਸ ਜੀ ਇੱਦਾਂ ਹੀ ਸਿੱਖ ਲਈ ਆ ਜੀ ਨਹਿਰ ਤੋਂ।
ਯੁਵਰਾਜ, ਨਾ ਬਹੁਤ ਹੀ ਘੱਟ ਇਹੋ ਜਿਹੇ ਇਨਸਾਨ ਹੁੰਦੇ ਆ ਕਿ ਜਿਨ੍ਹਾਂ ਦੇ ਸਾਹਮਣੇ ਸਪੋਜ਼ ਕੁਝ ਗਲਤ ਹੋ ਰਿਹਾ ਹੁੰਦਾ ਹੈ ਜਾਂ ਉਹਨਾਂ ਨੂੰ ਫੀਲ ਹੁੰਦਾ ਹੈ ਕਿ ਕਿਸੇ ਨੂੰ ਸਾਡੀ ਮਦਦ ਦੀ ਜ਼ਰੂਰਤ ਆ, ਤਾਂ ਉਹ ਬਿਨਾਂ ਸੋਚੇ ਸਮਝੇ ਉਹਨਾਂ ਦੀ ਮਦਦ ਕਰਕੇ ਇਨਸਾਨੀਅਤ ਦਾ ਫਰਜ਼ ਅਦਾ ਕਰਦੇ ਨੇ।
ਹਾਂਜੀ
ਤੁਸੀਂ ਜੋ ਕੰਮ ਕੀਤਾ, ਤੁਸੀਂ ਵੀ ਇਨਸਾਨੀਅਤ ਦਾ ਵਧੀਆ ਸਬੂਤ ਦਿੱਤਾ, ਜੋ ਕਿਲ੍ਹਾ ਲਾਲ ਸਿੰਘ ਵਾਲਾ ਇੰਸੀਡੈਂਟ ਸੀ।
ਹਾਂਜੀ
ਕੀ ਇਹਦੇ ਤੋਂ ਇਲਾਵਾ ਕੋਈ ਹੋਰ ਵਾਕਿਆ ਹੋਇਆ ਤੁਹਾਡੀ ਲਾਈਫ 'ਚ ਜਿਹਦੇ ਵਿੱਚ ਤੁਹਾਨੂੰ ਕਿਸੇ ਦੀ ਜਾਨ ਬਚਾਉਣ ਦਾ ਮੌਕਾ ਮਿਲਿਆ ਹੋਵੇ?
ਹਾਂਜੀ, ਮੈਂ ਥਾਣਾ ਫਤਿਹਗੜ੍ਹ ਚੂੜੀਆਂ ਵਿੱਚ ਵੀ ਲੱਗਾ ਰਿਹਾ ਵਾਂ। ਮੈਂ ਸੁਬਾਹ ਆਪਣੇ ਘਰ ਤੋਂ ਥਾਣੇ ਡਿਊਟੀ ਵਾਸਤੇ ਜਾਂਦਾ ਪਿਆ ਸੀ ਅਤੇ ਰਸਤੇ ਵਿੱਚ ਜਦੋਂ ਮੈਂ ਲੋਧੀ ਨੰਗਲ ਪਿੰਡ ਲੰਘ ਕੇ ਅੱਗੇ ਬੇਰੀਆਂ ਵਾਲਾ ਪਿੰਡ ਆਉਂਦਾ ਵਾ, ਉੱਥੇ ਇੱਕ ਸਾਈਡ 'ਤੇ ਵਾਈਟ ਰੰਗ ਦੀ ਅਲਟੋ ਗੱਡੀ ਖਲੋਤੀ ਹੋਈ ਸੀ।
ਹੂੰ
ਅਤੇ ਸਾਡੀ ਆਦਤ ਹੁੰਦੀ ਆ ਜੀ, ਅਸੀਂ ਜਦੋਂ ਵੀ ਆਪਣੇ ਏਰੀਏ ਵਿੱਚ ਜਾਂ ਥਾਣੇ ਤੋਂ ਜਾਂ ਜਾਣਾ ਜਾਂ ਘਰੋਂ ਚੱਲਣਾ, ਅਸੀਂ ਚੌਵੇਂ ਬੰਨੇ ਦੇਖਦੇ ਹੁੰਦੇ ਹਾਂ, ਕੋਈ ਗਲਤ ਅਨਸਰ ਤਾਂ ਨਹੀਂ ਕੋਈ ਫਿਰ ਰਿਹਾ ਜਾਂ ਕੋਈ ਹੋਰ ਕੋਈ ਗਲਤ ਬੰਦਾ ਆ ਕੇ ਗੱਡੀ ਖਲੋਤਾ ਹੋਇਆ ਵਾ ਜਾਂ ਕਿ ਕੋਈ ਵੀ ਕਿਸੇ ਤਰ੍ਹਾਂ ਵੀ ਗਲਤ ਅਨਸਰ, ਕੋਈ ਨਸ਼ੇ ਵਾਲਾ ਨਾ ਹੋਵੇ। ਅਤੇ ਮੈਂ ਦੇਖਿਆ ਕਿ ਗੱਡੀ ਅਲਟੋ ਖਲੋਤੀ ਹੋਈ ਆ, ਉਹਨੂੰ ਮੈਂ ਸਾਈਡ 'ਤੇ ਆਪਣਾ ਬਾਈਕ 'ਤੇ ਸੀ, ਮੈਂ ਸਾਈਡ 'ਤੇ ਲਾ ਕੇ 2-3 ਮਿੰਟ ਤਾਂ ਪਹਿਲਾਂ ਦੇਖਦਾ ਰਿਹਾ ਅਤੇ ਗੱਡੀ ਉੱਥੇ ਹੀ ਲੱਗੀ ਸੀ।
ਹੂੰ
ਫਿਰ ਮੈਂ ਬਾਈਕ ਸਾਈਡ 'ਤੇ ਲਾ ਕੇ ਗੱਡੀ ਲਾਗੇ ਗਿਆ। ਗੱਡੀ ਦੇ ਵਿੱਚ ਗੈਸ ਚਿੱਟੀ ਹੋਈ ਸਾਰੀ ਅੰਦਰੋਂ, ਮਤਲਬ ਜਿਵੇਂ ਉਹਦੇ ਲਾਗੋਂ ਨਾ ਗੈਸ ਦੀ ਸਮੈਲ ਆਉਂਦੀ ਪਈ ਸੀ।
ਓਕੇ। ਹੂੰ ਹੂੰ
ਅਤੇ ਮੈਂ ਦੇਖਿਆ ਕਿ ਆਵਾਜ਼ ਵੀ ਮਾਰੀ ਉਹਦੇ ਕਿ ਕੋਈ ਆਵਾਜ਼ ਨਹੀਂ ਦਿੱਤੀ। ਫਿਰ ਮੈਂ ਲਾਗੇ ਜਾ ਕੇ ਸ਼ੀਸ਼ੇ ਨੂੰ ਦੇਖਿਆ, ਖੜਕਾਇਆ ਵੀ, ਉਹਦੇ ਵਿੱਚ ਇੱਕ ਲੇਡੀ ਜਿਹੜੀ ਉਹ ਡਰਾਈਵ ਕਰਦੀ ਪਈ ਸੀ ਗੱਡੀ, ਇੱਕ ਲਾਗੇ ਨਾਲ ਦੀ ਸੀਟ 'ਤੇ 2-2.5 ਸਾਲ ਦਾ ਬੱਚਾ ਵੀ ਸੀ, ਦੋ ਬੱਚੇ ਉਹਦੇ ਪਿਛਲੀ ਸਾਈਡ ਸੀ ਅਤੇ ਗੱਡੀ ਲੋਕ ਸੀ।
ਹੂੰ ਓਕੇ।
ਅਤੇ ਮੈਂ ਕੋਸ਼ਿਸ਼ ਕੀਤੀ ਕਿ ਮੈਂ ਸ਼ੀਸ਼ਾ ਭੰਨਣਾ ਵਾ ਲਾਗੋਂ, ਮੈਂ ਕੋਈ ਦੋਨੋਂ ਲਾਗੇ ਸਾਈਡ ਤੋਂ ਦੇਖਣ ਲੱਗ ਪਿਆ ਕਿ ਕੋਈ ਚੀਜ਼ ਮਿਲ ਜੇ ਮੈਨੂੰ। ਉੱਥੇ ਇੱਕ ਇੱਟ ਪਈ ਹੋਈ ਸੀ, ਉਹ ਮੈਂ ਸ਼ੀਸ਼ੇ 'ਤੇ ਮਾਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਦੇ ਵਿੱਚ ਗੈਸ ਸਿਲੰਡਰ 'ਤੇ ਗੱਡੀ ਕਰਵਾਈ ਸੀ ਅਤੇ ਗੈਸ ਬਹੁਤ ਜ਼ਿਆਦਾ ਭਰ ਗਈ, ਕਿਤੇ ਪਾਈਪ ਲੀਕ ਹੋ ਗਈ ਸੀ ਉਹਦੀ।
ਹੂੰ ਹੂੰ ਓਕੇ।
ਅਤੇ ਮੈਂ ਇੱਟ ਦੀ ਮਾਰੀ ਸ਼ੀਸ਼ੇ 'ਤੇ ਅਤੇ ਉਹ ਗੈਸ ਇੰਨੀ ਕੁ ਜ਼ਿਆਦਾ ਬਣੀ, ਉਹ ਸ਼ੀਸ਼ਾ ਤਾਂ ਟੁੱਟਾ ਨਹੀਂ ਪਰ ਇੱਟ ਬਹੁਤ ਜ਼ੋਰ ਮੇਰੇ ਮੋਢੇ 'ਤੇ ਵੀ ਵੱਜੀ ਹੈ।
ਓਕੇ।
ਅਤੇ ਮੈਂ ਪਬਲਿਕ ਸੋਚਿਆ ਕਿ ਮੈਂ ਪਬਲਿਕ ਕਿਸੇ ਨਾਲ ਵੀ ਸਹਾਰਾ ਮਦਦ ਲੈਂਦਾ ਵਾਂ।
ਹੂੰ
ਅਤੇ ਇੱਕ ਟਰਾਲੀ ਟਰੈਕਟਰ 'ਤੇ ਜਾਂਦੇ ਪਏ ਸੀ, ਉਹਨਾਂ ਦੀ ਅਜਨਾਲੇ ਵਾਲੀ ਸਾਈਡ ਕਿਤੇ ਮੇਲੇ 'ਤੇ ਜਾਣਾ ਸੀ, ਪੰਘੂੜੇ ਲੱਦੇ ਹੋਏ ਸੀ।
ਹੂੰ
ਉਹਨਾਂ ਕੋਲ ਮੈਂ ਦੱਸ ਪੁੱਛਿਆ ਖਿਲਾਰ ਕੇ ਕਿ ਤੁਹਾਡੇ ਕੋਲ ਕੋਈ ਰੋਟ ਲੋਹੇ ਦੀ ਹੈਗੀ ਆ? ਆਂਦੇ ਹੈਗੀ ਆ।
ਹੂੰ ਹੂੰ
ਉਹਨਾਂ ਨੇ ਵੀ ਮੇਰੀ ਹੈਲਪ ਕੀਤੀ। ਉਹਨਾਂ ਨੂੰ ਮੈਂ ਜਦੋਂ ਦੱਸਿਆ ਆਹ ਗੱਲ ਆ, ਉਹ ਵੀ ਆਏ ਅਤੇ ਮੈਂ ਡਰਾਈਵਰ ਸਾਈਡ ਵਾਲੀ ਜਿਹੜੀ ਬਾਰੀ ਆ, ਉਹ ਮੈਂ ਰੋਡ ਦੇ ਨਾਲ ਨਾਲ ਉਹਨੂੰ ਧੱਕ ਕੇ ਖੋਲ੍ਹਿਆ ਅਤੇ ਉਹ ਜਿਹੜੀ ਲੇਡੀ ਸੀ ਉਹ ਬੇਹੋਸ਼ ਹੋਈ, ਉਹ ਨਾਲ ਹੀ ਜਦੋਂ ਬਾਰੀ ਖੁੱਲ੍ਹੀ ਆ ਤਾਂ ਥੱਲੇ ਡਿੱਗ ਪਈ।
ਹੂੰ ਹੂੰ
ਅਤੇ ਇੱਕ ਪ੍ਰਾਈਵੇਟ ਗੱਡੀ ਸੀ ਲਾਗੋਂ ਵੀ ਦੇਖ ਕੇ ਰੁਕ ਗਏ। ਉਹਨਾਂ ਨੂੰ ਮੈਂ ਜਦੋਂ ਦੱਸਿਆ ਕਿ ਇੱਦਾਂ ਵਾ ਬੱਚੇ ਆ, ਅਤੇ ਉਹਨਾਂ ਵੀ ਮੇਰੀ ਹੈਲਪ ਕੀਤੀ, ਆਪ ਉਤਰ ਕੇ ਉਹਨਾਂ ਆਪਣੀ ਗੱਡੀ ਦੇ ਵਿੱਚ ਲੇਡੀ ਜੀ ਅਤੇ ਬੱਚੇ ਵੀ ਆਪਾਂ ਉਹਨਾਂ ਦੀ ਪ੍ਰਾਈਵੇਟ ਗੱਡੀ ਬਿਠਾ ਕੇ ਅਤੇ ਫਤਿਹਗੜ੍ਹ ਚੂੜੀਆਂ ਹੋਸਪਿਟਲ ਦੇ ਵਿੱਚ ਦਾਖਲ ਕਰਵਾਇਆ। ਅਤੇ ਜਿੱਥੇ ਡਾਕਟਰ ਨੇ ਉਹਨਾਂ ਨਾਲ ਟਰੀਟਮੈਂਟ ਕੀਤਾ, ਜਿਹਨਾਂ ਦੱਸਿਆ ਕਿ ਬਿਲਕੁਲ ਠੀਕ ਠਾਕ ਆ। ਉਹਨਾਂ ਦੱਸਿਆ ਕਿ ਤੁਸੀਂ ਜੇ 2-4 ਮਿੰਟ ਹੋਰ ਨਾ ਲੈ ਕੇ ਆਉਂਦੇ ਤਾਂ ਹੋ ਸਕਦਾ ਕਿ ਮਤਲਬ ਕੋਈ ਵੀ ਘਟਨਾ ਹੋ ਵਾਪਰ ਸਕਦੀ।
ਹੂੰ
ਅਤੇ ਮਤਲਬ ਉਹਨਾਂ ਨੇ ਫਿਰ ਇਹ ਵੀ ਕਿਹਾ ਕਿ ਮਤਲਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਵਾ, ਤੁਹਾਡੇ ਮਹਿਕਮੇ 'ਤੇ ਸਾਨੂੰ ਮਾਣ ਆ ਅਤੇ ਤੁਸੀਂ ਵਰਦੀ ਦੀ ਬਹੁਤ ਲਾਜ ਰੱਖਦੇ ਹੋ।
ਬਿਲਕੁਲ, ਕਿਸੇ ਦੀ ਜਾਨ ਬਚਾਉਣ ਤੋਂ ਵੱਡਾ ਕੋਈ ਕੰਮ ਹੋ ਨਹੀਂ ਸਕਦਾ। ਯੁਵਰਾਜ, we are really proud of you. ਸਾਨੂੰ ਵੀ ਤੁਹਾਡੇ ਤੇ ਓਨਾ ਹੀ ਮਾਣ ਹੈ ਕਿ ਤੁਸੀਂ ਇੰਨਾ ਬਹਾਦਰੀ ਦਾ ਕੰਮ ਕੀਤਾ।
Thank you ਜੀ।
2023 ਦੇ ਵਿੱਚ ਕਿਸੇ ਇਨਸੀਡੈਂਟ ਦੇ ਵਿੱਚ ਤੁਸੀਂ ਮੁਲਜ਼ਮਾਂ ਦੇ ਪਿੱਛੇ ਭੱਜ ਰਹੇ ਸੀ ਤੇ ਤੁਹਾਨੂੰ ਗੋਲੀ ਵੀ ਲੱਗੀ ਸੀ ਉਸ ਟਾਈਮ ਤੇ, ਉਹ ਕੀ ਵਾਕਿਆ ਸੀ?
ਹਾਂਜੀ ਹਾਂਜੀ। ਹਾਂਜੀ, ਇਹ ਨਾ ਜੀ ਘਨੀਏ ਕੇ ਬਾਂਗਰ ਥਾਣੇ ਦੇ ਵਿੱਚ ਕੋਈ ਵਾਰਦਾਤ ਹੋਈ ਸੀ, ਜਿਸ ਵਾਰਦਾਤ ਦੇ ਮੁਜਰਮਾਂ ਨੂੰ ਫੜਨ ਦੇ ਲਈ ਸਾਡੇ SHO ਸਾਹਿਬ ਫਤਿਹਗੜ੍ਹ ਚੂੜੀਆਂ ਨੇ ਵੀ ਜੁਆਇੰਡ ਕੀਤਾ ਗਿਆ ਸੀ ਕੇਸ ਦੇ ਵਿੱਚ। ਅਤੇ ਉਹ ਰਾਤ ਅਸੀਂ 11:30 ਵਜੇ ਦੇ ਕਰੀਬ ਸੰਗਤਪੁਰਾ ਪਿੰਡ ਪੈਂਦਾ ਵਾ, ਅਸੀਂ ਉੱਥੇ ਰੇਡ ਕੀਤਾ ਸੀ ਮੁਜਰਮਾਂ ਦੇ ਘਰ। ਜਦੋਂ ਉਹਨਾਂ ਨੇ ਸਾਡੀ ਗੱਡੀ ਆਉਂਦਿਆਂ ਸਰਕਾਰੀ ਗੱਡੀ ਵੀ ਦੇਖ ਲਈ ਅਤੇ ਮੁਜਰਮ ਜਿਹੜੇ ਸੀ ਉਹ ਅੱਗੇ ਲੱਗ ਕੇ ਭੱਜ ਗਏ ਅਤੇ ਭੱਜਦਿਆਂ ਭੱਜਦਿਆਂ ਉਹਨਾਂ ਸਾਡੀ ਪੁਲਿਸ ਪਾਰਟੀ 'ਤੇ ਫਾਇਰਿੰਗ ਵੀ ਕੀਤੀ।
ਹੂੰ ਹੂੰ
ਅਸੀਂ ਵੀ ਉਹਨਾਂ ਦੇ ਮਗਰੇ ਭੱਜ ਗਏ। ਜਦੋਂ ਸਾਡੇ ਵੀ SHO ਸਾਹਿਬ ਨੇ ਜਵਾਬੀ ਫਾਇਰ ਦਿੱਤਾ ਉਹਨਾਂ ਨੂੰ। ਅਸੀਂ ਕਿਉਂਕਿ ਰਾਤ ਬਹੁਤ ਜ਼ਿਆਦਾ ਮੀਂਹ ਹਨੇਰੀ ਬਹੁਤ ਜ਼ਿਆਦਾ ਆਉਣ ਡਈ, ਅਸੀਂ ਜਦੋਂ ਭੱਜੇ ਉਹਨਾਂ ਨੇ ਫਿਰ ਇੱਕ ਦੋ ਫਾਇਰ ਫਿਰ ਕੀਤਾ ਅਤੇ ਫਾਇਰਿੰਗ ਕਰਕੇ ਤਾਂ ਉਹ ਬਚ ਕੇ ਭੱਜ ਗਏ ਸਾਡੇ ਤੋਂ। ਅਸੀਂ ਜਦੋਂ ਲਾਈਟ ਦੇ ਥੱਲੇ ਹੋਇਆ ਮੈਂ, ਸਾਡੇ SHO ਸਾਹਿਬ ਨੇ ਵੇਖਿਆ ਕਿ ਤੇਰੇ ਬਲੱਡ ਲੱਗਾ ਹੋਇਆ ਯੂਨੀਫਾਰਮ ਨੂੰ, ਅਤੇ ਮੈਂ ਸਰ ਉੱਦਾਂ ਹੀ ਲੋਹੇ ਦੀਆਂ ਤਾਰ ਉੱਥੇ ਹੈਗੀਆਂ ਖਿਲਰੀਆਂ, ਉਹ ਵੱਜ ਗਈ ਹੋਣੀ ਆ।
ਹੂੰ ਹੂੰ
ਆਂਦੇ ਨਹੀਂ ਤੂੰ ਯੂਨੀਫਾਰਮ ਆਪਣੀ ਖੋਲ੍ਹ। ਮੈਂ ਖੋਲ੍ਹ ਲਈ ਬਟਨ 'ਤੇ, ਆਂਦੇ ਕਿ ਤੇਰੇ ਗੋਲੀ ਲੱਗ ਗਈ ਆ।
ਹੂੰ ਹੂੰ ਹੂੰ
ਅਤੇ ਮੈਨੂੰ ਮਤਲਬ ਹੌਸਲਾ ਦਿੱਤਾ ਉਹਨਾਂ ਕਿ ਘਬਰਾਉਣਾ ਨਹੀਂ ਆ, ਕੋਈ ਗੱਲ ਨਹੀਂ। ਮੈਂ ਸਰ ਘਬਰਾਉਣ ਵਾਲੀ ਤਾਂ ਗੱਲ ਹੀ ਕੋਈ ਨਹੀਂ, ਅਸੀਂ ਮਹਿਕਮੇ ਦੇ ਵਿੱਚ ਕੋਈ ਵੀ ਔਖੇ ਟਾਈਮ ਕੋਈ ਵੀ ਹੁੰਦਾ ਵੀ ਅਸੀਂ ਲੜਨ ਲਈ ਤਿਆਰ ਹਾਂ। ਉਹਨਾਂ ਮੈਨੂੰ ਆਪਣੀ ਪ੍ਰਾਈਵੇਟ ਗੱਡੀ ਦੇ ਵਿੱਚ ਬਿਠਾ ਕੇ ਮੈਨੂੰ ਅੰਮ੍ਰਿਤਸਰ ਸਕਾਊਟ ਹੋਸਪਿਟਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਮੈਂ 3 ਤੋਂ 4 ਦਿਨ ਦਾਖਲ ਰਿਹਾ ਵਾਂ। ਉੱਥੇ ਪਰੇਡ ਦੇ ਵਿੱਚ ਜਿਹੜੀ ਮੇਰੇ ਗੋਲੀ ਲੱਗੀ ਸੀ, ਪਰੇਡ ਕਰਕੇ ਉਹ ਗੋਲੀ ਕੱਢ ਦਿੱਤੀ ਗਈ।
ਹੂੰ ਤੇ ਤੁਹਾਨੂੰ ਕਿੰਨਾ ਟਾਈਮ ਲੱਗ ਗਿਆ ਪ੍ਰੋਪਰਲੀ ਰਿਕਵਰ ਹੁੰਦਿਆਂ?
ਹਾਂਜੀ, ਮੈਂ 1.5 ਕੁ ਮਹੀਨੇ ਬਾਅਦ ਡਿਪਾਰਟਮੈਂਟ ਦੇ ਵਿੱਚ ਫਿਰ ਜੁਆਇਨਿੰਗ ਕੀਤੀ ਸੀ।
ਜੁਗਰਾਜ, ਜਿੰਨੇ ਵੀ ਤੁਸੀਂ ਆਪਣੇ ਬਹਾਦਰੀ ਦੇ ਕਿੱਸੇ ਦੱਸੇ ਆ, ਕੀ ਇਹਨਾਂ ਨੂੰ ਸੀਨੀਅਰ ਆਫੀਸਰਸ ਵੱਲੋਂ ਰੈਕਗਨਾਈਜ਼ ਕੀਤਾ ਗਿਆ?
ਹਾਂਜੀ, ਬਟਾਲਾ ਕਲੱਬ ਦੇ ਕਮੇਟੀ ਮੈਂਬਰ ਅਤੇ ਸਾਡੇ SP headquarter ਸਾਹਿਬ ਵੱਲੋਂ ਵੀ ਸਨਮਾਨਿਤ ਕੀਤਾ ਗਿਆ। ਸਾਡੇ SSP ਸਾਹਿਬ ਬਟਾਲਾ ਵੱਲੋਂ, ਇਹਨਾਂ ਵੱਲੋਂ ਵੀ ਮੈਨੂੰ ਅਵਾਰਡ ਦਿੱਤਾ ਜਾਣਾ ਹੈ।
ਓਕੇ। ਤੁਸੀਂ ਚਲੋ ਵੈਸੇ ਤਾਂ ਸਾਨੂੰ ਡਿਪਾਰਟਮੈਂਟ 'ਚ ਟਾਈਮ ਮਿਲਦਾ ਨਹੀਂ ਹੈਗਾ, ਪਰ ਫਿਰ ਵੀ ਜਦੋਂ ਫ੍ਰੀ ਟਾਈਮ ਮਿਲਦਾ ਹੈ ਤੇ ਉਦੋਂ ਕੀ ਕਰਨਾ ਪਸੰਦ ਕਰਦੇ ਹੋ?
ਹਾਂਜੀ। ਹਾਂਜੀ ਜੀ, ਮੈਂ ਸਪੋਰਟਸ ਵੀ ਪਸੰਦ ਕਰਦਾ ਵਾਂ। ਮੈਂ ਜੈਵਲਨ ਥਰੋ ਦੇ ਵਿੱਚ ਨੈਸ਼ਨਲ ਖੇਡਾਂ ਆਇਆ ਵਾਂ ਅਤੇ ਮੈਂ ਜਿੰਮ ਦਾ ਵੀ ਬਹੁਤ ਜ਼ਿਆਦਾ ਸ਼ੌਕੀਨ ਹਾਂ।
ਓਕੇ, ਤੇ ਹੁਣ ਵੀ ਤੁਸੀਂ ਰੈਗੂਲਰਲੀ ਜਿਮ ਕਰਦੇ ਹੋ?
ਹਾਂਜੀ, ਨਹੀਂ ਰੈਗੂਲਰ ਤਾਂ ਨਹੀਂ, ਜਦੋਂ ਕਿਤੇ ਟਾਈਮ ਮਿਲ ਜਾਂਦਾ ਵਾ ਚੱਲ ਜਾਏ, ਨਹੀਂ ਤਾਂ ਗਰਾਊਂਡ 'ਤੇ ਸੁਬਾਹ ਸਵੇਰੇ ਜਾਈਦਾ ਜੀ ਉੱਠ ਕੇ।
ਫਿਟਨੈਸ ਨੂੰ ਮਤਲਬ ਅਹਿਮੀਅਤ ਦਿੰਦੇ।
ਹਾਂਜੀ ਹਾਂਜੀ, ਉਹ ਤਾਂ ਜ਼ਰੂਰੀ ਹੈ ਜੀ ਪਹਿਲਾਂ।
ਓਕੇ, ਜੁਗਰਾਜ, ਲਾਸਟ ਦੇ ਵਿੱਚ ਸਾਡੇ ਵਿਊਅਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਤਾਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਸਾਨੂੰ ਹਰ ਕਿਸੇ ਦੀ ਮਦਦ ਕਰਨੀ ਚਾਹੀਦੀ ਆ। ਜਿਵੇਂ ਹੁਣ ਆਹ ਲੜਕੀ ਵਾਲਾ ਇੰਸੀਡੈਂਟ ਹੋਇਆ ਸੀ ਕਿ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ ਅਤੇ ਉੱਥੇ ਪਬਲਿਕ ਦੇ ਲੋਕ ਬਹੁਤ ਜ਼ਿਆਦਾ ਖਲੋਤੇ ਹੋਏ ਸੀ। ਅਸੀਂ ਤਾਂ ਚਲੋ ਥਾਣਾ ਸਾਡਾ ਲਾਗੇ ਹੋਣ ਦੇ ਨਾਤੇ ਅਸੀਂ ਤਾਂ ਪਬਲਿਕ ਦੇ ਲਈ ਹਰ ਟਾਈਮ ਔਖਾ ਸੌਖਾ ਵੇਲੇ ਹਰ ਵੇਲੇ ਹਾਜ਼ਰ ਆ ਉਹਨਾਂ ਲਈ ਲੋੜ ਪੈਣ 'ਤੇ।
ਹੂੰ
ਪਰ ਮੈਂ ਤਾਂ ਇਹ ਕਹਿੰਦਾ ਵਾਂ ਕਿ ਜੇਕਰ ਅਸੀਂ ਸਾਡਾ ਥਾਣਾ ਉਹਦੇ ਲਾਗੇ ਨਾ ਹੁੰਦਾ ਤਾਂ ਹੋ ਸਕਦਾ ਕਿ ਲੜਕੀ ਨਾਲ ਕੋਈ ਵੀ ਦੁਰਘਟਨਾ ਘਟ ਸਕਦੀ।
ਹੂੰ ਬਿਲਕੁਲ
ਅਤੇ ਮੈਂ ਤਾਂ ਇਹ ਪਬਲਿਕ ਨੂੰ ਕਹਿੰਦਾ ਵਾਂ, ਜੇਕਰ ਅਸੀਂ ਭਲਾ ਕਰਦੇ ਹਾਂ ਇੱਕ ਦੂਜੇ ਦਾ ਤਾਂ ਮਾਲਕ ਸਾਡਾ ਵੀ ਭਲਾ ਕਰਦਾ।
ਬਿਲਕੁਲ
ਜਿਵੇਂ ਮੇਰੇ ਫਾਦਰ ਸਾਹਿਬ ਵੀ ਕਹਿੰਦੇ ਆ ਕਿ ਆਪਾਂ ਹਰ ਕਿਸੇ ਦਾ ਭਲਾ ਕਰੀਏ, ਭਾਵੇਂ ਇਹ ਨਹੀਂ ਅਸੀਂ ਵਰਦੀ ਦੇ ਵਿੱਚ ਹਾਂ, ਜਦੋਂ ਵੀ ਤੁਸੀਂ ਕਿਸੇ ਦਾ ਜਾਂਦੇ ਆਉਂਦੇ ਹੋ ਉਦੋਂ ਵੀ ਭਲਾ ਕਰੋ। ਅਤੇ ਜੇਕਰ ਤੁਹਾਡੇ 'ਤੇ ਵੀ ਕੱਲ੍ਹ ਨੂੰ ਕੋਈ ਇਹੋ ਜਿਹਾ ਕੋਈ ਦੁਰਘਟਨਾ ਵਾਪਰਦੀ ਹੈ ਜਾਂ ਕੋਈ ਇਹੋ ਜਿਹਾ ਕੋਈ ਵੀ ਚੀਜ਼ ਹੁੰਦੀ ਹੈ ਤਾਂ ਕੋਈ ਨਾ ਕੋਈ ਤੁਹਾਡੇ ਨਾਲ ਵੀ ਜ਼ਰੂਰ ਖੜ੍ਹੇਗਾ।
ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੰਨੇ ਵਧੀਆ ਇੱਕ ਤਾਂ ਆਪਣੇ ਬਹਾਦਰੀ ਦੇ ਕਿੱਸੇ ਸਾਡੇ ਨਾਲ ਸ਼ੇਅਰ ਕੀਤੇ, ਪਲੱਸ ਤੁਸੀਂ ਬਿਹਾਈਂਡ ਦ ਬੈਜ ਦੇ ਵਿੱਚ ਤੁਸੀਂ ਪਾਰਟੀਸਪੇਟ ਕੀਤਾ। Thank you so much for being part of this.
Thank you ਜੀ। Thank you.